ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਦਾਬ, ਨਮਸਤੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਆ Sant parmanad ji ਦੀ, ਜਿਹੜੇ ਜੀਵਨ ਬਾਰੇ ਆਪਾਂ ਨੂੰ ਦੱਸਣਗੇ ਤੇ ਆਪਾਂ ਕੁਛ ਸੁਣਨ ਦੀ ਕੋਸ਼ਿਸ਼ ਕਰਾਂਗੇ ਵੀ ਉਹ ਆਪਾਂ ਨੂੰ ਕੀ ਜ਼ਿੰਦਗੀ ਦੇ ਵਿੱਚ ਕਰਨਾ ਚਾਹੀਦਾ, ਕਿਵੇਂ ਰਹਿਣਾ ਚਾਹੀਦਾ। ਤੇ ਆਪਾਂ ਉਹਨਾਂ ਦੀ ਵੀਡੀਓ ਸੁਣ ਕੇ ਕੁਛ ਆਪਣੀ ਜ਼ਿੰਦਗੀ ਬਾਰੇ ਕੁਛ ਫੈਸਲੇ ਕਰਾਂਗੇ ਵੀ ਕਿੱਦਾਂ ਰਹਿਣਾ ਚਾਹੀਦਾ ਬੰਦੇ ਨੂੰ, ਕਿੱਦਾਂ ਨਹੀਂ ਰਹਿਣਾ ਚਾਹੀਦਾ। ਤੇ ਆਜੋ ਫਿਰ ਆਪਾਂ ਟਾਈਮ ਨਾ ਵੇਸਟ ਕਰਦੇ ਹੋਏ ਆਪਾਂ ਸੁਣਦੇ ਹਾਂ ਪਹਿਲਾਂ ਵੀਡੀਓ, ਫਿਰ ਕਰਦੇ ਹਾਂ ਬਾਕੀ ਗੱਲ। ਬਿਲਕੁਲ ਬਿਲਕੁਲ। ਇਹਨਾਂ ਨੇ ਜਿਹੜੀ ਗੱਲ ਕੀਤੀ ਆ, ਇਹ ਕਹਿੰਦੇ ਵੀ ਜ਼ਿੰਦਗੀ ਦੇ ਵਿੱਚ ਬੰਦੇ ਨੂੰ ਜਿੰਨੇ ਮਰਜ਼ੀ ਕਸ਼ਟ ਆ ਜਾਣ, ਦੁੱਖ ਆ ਜਾਣ, ਬੰਦੇ ਨੂੰ ਰੱਬ ਦਾ ਨਾਮ ਜਪਣਾ ਚਾਹੀਦਾ। ਜਿਹੜਾ ਬੰਦਾ ਰੱਬ ਦਾ ਨਾਮ ਜਪਦਾ ਗਾ, ਉਹ ਬੰਦਾ ਕਦੇ ਵੀ ਜ਼ਿੰਦਗੀ 'ਚ ਨਿਰਾਸ਼ ਨਹੀਂ ਹੁੰਦਾ, ਠੀਕ ਹੈ। ਜਦੋਂ ਕੋਈ ਬੰਦੇ 'ਤੇ ਮਾੜਾ ਜਿਹਾ ਦੁੱਖ ਆਉਂਦਾ ਗਾ, ਬੰਦਾ ਮਾੜੇ ਜਿਹੇ ਦੁੱਖ ਨਾਲ ਬੰਦਾ ਰੋਣ ਲੱਗ ਜਾਂਦਾ ਵੀ ਮੈਂ ਤਾਂ ਵੀ ਮਰ ਗਿਆ ਬਸ, ਮੈਂ ਨਹੀਂ ਹੁਣ ਇਹ ਤੋਂ ਬਾਅਦ ਬਚਣਾ ਹੈਗਾ। ਅਤੇ ਇਹਨਾਂ ਨੇ ਦੱਸਿਆ ਹੈਗਾ ਵੀ ਜ਼ਿੰਦਗੀ ਦੇ ਵਿੱਚ ਬੰਦੇ 'ਤੇ ਜਿੱਡੇ ਮਰਜ਼ੀ ਦੁੱਖ ਆ ਜਾਣ, ਬੰਦੇ ਨੂੰ ਜ਼ਿੰਦਗੀ ਦਾ ਜਿਹੜਾ ਸਾਹਮਣਾ ਬੰਦੇ ਨੂੰ ਹੱਸ ਕੇ ਅਤੇ ਉਹਦੇ ਨਾਲ ਬਲ ਨਾਲ ਕਰਨਾ ਚਾਹੀਦਾ। ਅਤੇ ਇੱਦਾਂ ਦੀਆਂ ਬੰਦੇ ਨੂੰ ਬੰਦੇ ਦੇ ਵਿੱਚ ਦ੍ਰਿੜਤਾ ਹੋਣੀ ਚਾਹੀਦੀ ਆ। ਬੰਦੇ 'ਤੇ ਕੋਈ ਵੀ ਮਜਬੂਰੀ ਆ ਜਾਵੇ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਆ ਜਾਵੇ, ਬੰਦੇ ਨੂੰ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ। ਜਿਹੜਾ ਬੰਦਾ ਰੱਬ ਨੂੰ, ਪਰਮਾਤਮਾ ਨੂੰ ਮੰਨਦਾ ਹੈਗਾ, ਉਹ ਕਦੇ ਵੀ ਹਾਰ ਨਹੀਂ ਮੰਨਦਾ ਹੈਗਾ ਅਤੇ ਨਾ ਉਹਨੂੰ ਉਹਦੇ 'ਤੇ ਕੋਈ ਇੱਦਾਂ ਦੀ ਕੋਈ ਬਿਪਤਾ ਆਉਂਦੀ ਆ। ਅਤੇ ਉਹਦੇ ਅੰਦਰ ਅੰਦਰ ਜਿਹੜਾ ਮਨ ਹੁੰਦਾ ਬੰਦੇ ਦਾ, ਜਿਹੜਾ ਬੰਦੇ ਦਾ ਮਨ ਬਲ ਹੁੰਦਾ ਗਾ, ਉਹ ਬੰਦੇ ਦਾ ਕਦੇ ਨਹੀਂ ਹਾਰਦਾ ਹੈਗਾ। ਜਿਹੜਾ ਬੰਦਾ ਪਰਮਾਤਮਾ ਨਾਲ ਜੁੜਿਆ ਹੋਇਆ, ਠੀਕ ਹੈ, ਉਹਦੇ 'ਤੇ ਕੋਈ ਦੁੱਖ ਵੀ ਆਉਂਦਾ ਤਾਂ ਵੀ ਉਹ ਬੰਦਾ ਪੂਰਾ ਖੁਸ਼ ਹੋ ਕੇ ਐਨ ਝੱਲਦਾ ਗਾ ਵੀ ਕੋਈ ਗੱਲ ਨਹੀਂ, ਮੇਰੇ ਨਾਲ ਪਰਮਾਤਮਾ ਹੈਗਾ, ਠੀਕ ਹੈ ਜੀ। ਅਤੇ ਇੰਨੀ ਕੁ ਆਪਣੀ ਵੀਡੀਓ ਸੀ ਅਤੇ ਅੱਗੇ ਤੋਂ ਆਪਣੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਇਕ ਜ਼ਰੂਰ ਕਰ ਲਿਓ, ਅਤੇ ਤਾਂ ਜੋ ਵੀ ਆਪਾਂ ਵੀਡੀਓ ਪਾਈਏ ਤਾਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਅਤੇ ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਦਾਬ, ਨਮਸਤੇ।